ਅਸੀਂ ਕੇਜਰੀਵਾਲ ਸਾਹਿਬ ਪੰਜਾਬ ਵਾਲੇ ਆ, ਜੇ ਸਾਡੇ ਤੋਂ ਕੋਈ ਅੱਗੇ ਲੰਘ ਜੇ, ਸਾਨੂੰ ਥੋੜ੍ਹਾ ਜਿਹਾ ਇਹ ਸਮਝ ਲਓ ਵੀ ਲੂਰੀਆਂ ਜਿਹੀਆਂ ਉੱਠਦੀਆਂ ਸਾਡੇ ਵੀ ਅਸੀਂ ਨੰਬਰ ਵਨ ਬਣਨਾ, ਕਿਵੇਂ ਬਣੀਏ। ਸੋ ਪੰਜਾਬ 'ਚ ਦੋ ਹਜ਼ਾਰ ਚੌਦਾਂ ਜਦੋਂ ਤੁਸੀਂ ਬੂਟਾ ਲਾਇਆ ਸੀ ਤਾਂ ਸਾਰੇ ਦੇਸ਼ 'ਚੋਂ ਚਾਰ ਹਰੇ ਰੰਗ ਦੇ ਪੱਤੇ ਇਸ ਆਮ ਆਦਮੀ ਪਾਰਟੀ ਦੇ ਦਰਖਤ ਤੇ ਚਾਰ ਹਰੇ ਰੰਗ ਦੇ ਪੱਤੇ ਪੰਜਾਬ ਨੇ ਤੁਹਾਨੂੰ ਦਿੱਤੇ ਸੀਗੇ। ਉਹ ਤੋਂ ਬਾਅਦ ਲੋਕ ਸਭਾ ਦੇ ਵਿੱਚ ਫਿਰ ਮੇਰੀ ਇਕਲੌਤੀ ਹਾਜ਼ਰੀ ਸੰਗਰੂਰ ਤੋਂ ਲਵਾਈ, ਬਾਈ ਦੇ ਵਿੱਚ ਬਾਨਵੇਂ ਸੀਟਾਂ ਦੇ ਕੇ ਪੰਜਾਬ ਦੇ ਵਿੱਚ ਸਰਕਾਰ ਬਣਾਈ ਤੇ ਸੱਤ ਰਾਜ ਸਭਾ ਦੇ ਮੈਂਬਰ ਪੰਜਾਬ ਤੋਂ ਇੱਥੋਂ ਰਿਪਰੈਜ਼ੈਂਟ ਕਰ ਰਹੇ ਨੇ। ਸੋ ਇਸ ਵਾਰ ਵੀ ਅਸੀਂ ਤੇਰਾਂ ਜ਼ੀਰੋ ਨਾਲ ਲੀਡ ਕਰਨਾ ਹੈ। ਅੱਗੇ ਦਿੱਲੀ ਦੇ ਵਿੱਚ ਮੈਨੂੰ ਪਤਾ ਲੱਗਿਆ ਕਿ ਦਿੱਲੀ ਦੇ ਵਿੱਚ ਵੀ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਉਤਸ਼ਾਹ ਹੈ। ਇਸ ਵਾਰ ਦਿੱਲੀ 'ਚ ਵੀ ਜਿਹੜਾ ਉਹ ਲੋਕ ਸਭਾ 'ਚ ਬਹੁਤ ਸਾਰੇ ਸਾਡੇ ਆਮ ਆਦਮੀ ਪਾਰਟੀ ਦੇ ਸਿਪਾਹੀ, ਆਮ ਆਦਮੀ ਪਾਰਟੀ ਦੇ ਜਰਨੈਲ ਉਹ ਜਿੱਤ ਕੇ ਜਾਣਗੇ। ਅੱਜ ਇੱਥੇ ਆਉਣ ਦਾ ਮਕਸਦ ਇਹ ਹੈ ਕਿ ਅਸੀਂ ਸਾਢੇ ਤਿੰਨ ਕਰੋੜ ਪੰਜਾਬੀਆਂ ਨੂੰ ਇਹ ਬੇਨਤੀ ਕਰਨੀ ਹੈ ਕਿ ਕਿਉਂ ਜ਼ਰੂਰੀ ਹੈ ਤੇਰਾਂ ਜ਼ੀਰੋ ਪੰਜਾਬ ਦੇ ਵਿੱਚੋਂ ਸਕੋਰ ਕਰਨਾ, ਕਿਉਂ ਜ਼ਰੂਰੀ ਹੈ। ਦੋ ਤਿੰਨ ਕਾਰਨ ਨੇ ਉਹਦੇ, ਅਸੀਂ ਇਹ 'ਚ ਬਰੋਸ਼ਰ 'ਚ ਲਿਖੇ ਵੀ ਹੋਏ ਨੇ ਕਿ ਜਿਹੜੀ ਸੈਂਟਰ ਸਰਕਾਰ ਹੈ, BJP ਸਰਕਾਰ ਹੈ, ਇਹ ਪੰਜਾਬ ਨਾਲ ਨਫ਼ਰਤ ਕਰਦੀ ਹੈ। ਇਹ ਨਹੀਂ ਚਾਹੁੰਦੇ ਕਿ ਪੰਜਾਬ ਲੀਡ ਕਰੇ, ਪੰਜਾਬ ਰੰਗਲਾ ਪੰਜਾਬ ਬਣ ਜੇ, ਪੰਜਾਬ ਫੇਰ ਹੱਸਦਾ ਖੇਡਦਾ ਪੰਜਾਬ ਬਣ ਜੇ, ਕਿਉਂਕਿ BJP ਪੰਜਾਬ ਚੋਂ ਕਦੇ ਨਹੀਂ ਜਿੱਤਦੀ। ਪਰ ਉਹ ਕਹਿੰਦੇ ਜੇ ਨਹੀਂ ਜਿੱਤਦੇ ਪਰ ਮੈਨੂੰ ਕੰਮ ਖਰਾਬ ਕਰੋ, ਜਿਵੇਂ ਤੁਹਾਨੂੰ ਦਿੱਲੀ 'ਚ ਤੰਗ ਕਰ ਰਿਹਾ ਉਵੇਂ ਜਿਵੇਂ ਇੱਥੇ ਪੰਜਾਬ 'ਚ ਤੰਗ ਕਰ ਰਹੇ। ਸਾਡੇ ਪੈਸੇ ਰੋਕ ਰੱਖੇ, ਉਹ ਪੈਸੇ ਕੋਈ ਸੈਂਟਰ ਨੇ ਆਪ ਨਹੀਂ ਛਾਪੇ, ਉਹਨਾਂ ਕੋਲੇ ਆਪਣੀਆਂ ਮਸ਼ੀਨਾਂ 'ਚ ਨਹੀਂ ਛਾਪੇ, ਉਹ ਪੈਸੇ ਪੰਜਾਬੀਆਂ ਦੇ ਹੀ ਨੇ। ਪੈਟਰੋਲ ਡੀਜ਼ਲ ਚੋਂ, ਜੀਐਸਟੀ ਚੋਂ, ਵੈਟ ਚੋਂ, ਹਰ ਕਿਸ ਕੇਂਦਰੀ ਸਕੀਮਾਂ ਚੋਂ ਇੱਥੋਂ ਟੈਕਸ ਜਾਂਦਾ ਹੈ, ਉਹ ਟੈਕਸ ਦਾ ਪੈਸਾ ਫੈਡਰਲ ਗਵਰਨਮੈਂਟ ਨੇ ਵਾਪਸ ਕਰਨਾ ਹੁੰਦਾ ਹੈ। ਪਰ ਇਹ ਸਾਡੇ ਨਾਲ ਸਲੂਕ ਜੋ ਕਰ ਰਹੇ ਨੇ, ਸਾਢੇ ਪੰਜ ਹਜ਼ਾਰ ਕਰੋੜ ਤੱਕ ਇਕੱਲਾ ਆਰਡੀਐਫ ਦਾ ਰੋਕਿਆ ਹੋਇਆ ਜੀ, ਰੂਰਲ ਡਿਵੈਲਪਮੈਂਟ ਫੰਡ ਦਾ, ਮੰਡੀਆਂ ਨੂੰ ਅਪਗ੍ਰੇਡ ਕਰਨਾ ਤੇ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਨੂੰ ਅਪਗ੍ਰੇਡ ਕਰਨਾ, ਉਹਦੇ ਵਾਸਤੇ ਪੈਸਾ ਹੈ।
ਮੈਂ ਪੁੱਛਣਾ ਚਾਹੂੰਗਾ ਕੈਪਟਨ ਅਮਰਿੰਦਰ ਸਿੰਘ ਜੀ ਨੂੰ, ਜਿਹੜੇ ਅੱਜ BJP 'ਚ ਬੈਠੇ ਨੇ, ਕਿ ਉਹਨਾਂ ਦੀ ਗਲਤੀ ਕਰਕੇ ਪੈਸਾ ਰੁਕਿਆ ਸੀ। ਜਦੋਂ ਆਰਡੀਐਫ ਦਾ ਪੈਸਾ ਪਿਛਲੀ ਵਾਰ ਆਇਆ, ਲਾਸਟ ਕਿਸ਼ਤ ਉਹਨਾਂ ਨੇ ਕਿਤੇ ਹੋਰ ਵਰਤ ਲਈ, ਮੰਡੀਆਂ ਤੇ ਤੇ ਮੰਡੀਆਂ ਵਾਲੀਆਂ ਸੜਕਾਂ ਤੇ ਨਹੀਂ ਵਰਤੀ, ਤਾਂ ਸੈਂਟਰ ਨੇ ਪੈਸਾ ਰੋਕਤਾ ਕਿ ਤੁਸੀਂ ਮਿਸਯੂਜ਼ ਕੀਤਾ ਇਸ ਫੰਡ ਦਾ, ਮੰਤਵ ਕੋਈ ਹੋਰ ਸੀ, ਦਿੱਤਾ ਕਿਤੇ ਹੋਰ। ਜਦੋਂ ਸਾਡੀ ਸਰਕਾਰ ਆਈ, ਅਸੀਂ ਉਹਨਾਂ ਨਾਲ ਗੱਲ ਕੀਤੀ, ਕਹਿੰਦੇ ਅਮੈਂਡਮੈਂਟ ਕਰੋ ਪਹਿਲਾਂ ਕਿ ਮੰਡੀਆਂ ਤੇ ਮੰਡੀਆਂ ਦੀਆਂ ਸੜਕਾਂ ਲਈ ਹੀ ਵਰਤਿਆ ਜਾਊਗਾ। ਅਸੀਂ ਇੱਕ ਮਿੰਟ ਨਹੀਂ ਲਾਇਆ, ਕੈਬਨਿਟ ਦੇ ਵਿੱਚ ਲਿਆ ਕੇ ਉਸ ਤੋਂ ਬਾਅਦ ਵਿਧਾਨ ਸਭਾ ਦੇ ਵਿੱਚ ਅਮੈਂਡ ਕਰਤਾ ਕਿ ਮੰਡੀਆਂ ਦਾ ਹੀ ਪੈਸਾ ਹੈ, ਮੰਡੀਆਂ ਤੇ ਲੱਗੂ, ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਤੇ ਲੱਗੂ। ਉਸ ਤੋਂ ਬਾਅਦ ਵੀ ਉਹ ਕਹਿੰਦੇ ਹੁਣ ਤੁਸੀਂ ਮੰਡੀ ਫੀਸ ਘਟਾਓ, ਤੁਹਾਡੀ ਤਿੰਨ ਤਿੰਨ ਪਰਸੈਂਟ ਹੈ, ਇਹਨੂੰ ਅਸੀਂ ਜ਼ੀਰੋ ਕਰਾਂਗੇ। ਅਸੀਂ ਕਿਹਾ ਜੀ ਅਸੀਂ ਪੂਰੇ ਦੇਸ਼ ਨੂੰ ਅਨਾਜ ਦਿੰਨੇ ਆ, ਢਿੱਡ ਭਰਦੇ ਆ, ਤੇ ਸਾਡਾ ਮੰਡੀ ਫੀਸ ਤਾਂ ਸਾਨੂੰ ਦਿਓਗੇ ਦਿਓਗੇ ਨਾ? ਨਾ ਜੀ, ਕਹਿੰਦੇ ਅਸੀਂ ਯੂਪੀ ਬਿਹਾਰ ਵਾਂਗੂ ਕਰਾਂਗੇ। ਯੂਪੀ ਬਿਹਾਰ ਨਾਲ ਕਿਵੇਂ ਮੈਚ ਕੀਤਾ ਜਾ ਸਕਦਾ ਪੰਜਾਬ ਦੀਆਂ ਮੰਡੀਆਂ ਨੂੰ? ਉਸ ਤਾਂ ਮੰਡੀ ਤਿੰਨ ਤਿੰਨ ਸੌ ਕਿਲੋਮੀਟਰ ਤੇ ਨੇ, ਸਾਡੇ ਹਰ ਚਾਰ ਕਿਲੋਮੀਟਰ ਦੇ ਰੇਡੀਅਸ 'ਚ ਮੰਡੀ ਹੈ। ਬਹੁਤ ਲੜਾਈ ਲੜੀ ਇਹਨਾਂ ਨਾਲ। ਕੈਪਟਨ ਸਾਹਿਬ ਤਾਂ ਆਪਣਾ ਕੰਮ ਕਰਕੇ BJP ਚਲੇ ਗਏ, ਕਿਉਂਕਿ BJP ਨਹੀਂ ਕਰਵਾਇਆ ਹੋਊ ਸ਼ਾਇਦ ਇਹ ਕੰਮ ਪਹਿਲਾਂ, ਕਿਉਂਕਿ ਉਹਨਾਂ ਨੂੰ ਕਿਹਾ ਹੀ ਜਾਂਦਾ ਸੀ ਕਿ ਉਹ ਉਹਨਾਂ ਦੇ ਮੁੱਖ ਮੰਤਰੀ ਨੇ। ਸੋ ਲੜਾਈ ਮੈਂ ਲੜ ਰਿਹਾ, ਲੜਾਈ ਮੈਨੂੰ ਲੜਨੀ ਪੈ ਰਹੀ ਹੈ BJP ਨਾਲ, ਗਵਰਨਰ ਨਾਲ, ਸਾਰਿਆਂ ਨਾਲ ਲੜਾਈ ਮੈਨੂੰ ਲੜਨੀ ਪੈ ਰਹੀ ਹੈ ਜਿਹੜੇ ਪੰਜਾਬ ਦੇ ਹੱਕ ਮਾਰਦੇ ਆ। ਇਸੇ ਤਰ੍ਹਾਂ ਐਨਐਚਐਮ ਦਾ ਪੈਸਾ, ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਉਹ ਰੋਕੀ ਬੈਠੇ ਆ। ਹੋਰ ਬਹੁਤ ਸਾਰੀਆਂ ਸਕੀਮਾਂ ਦਾ ਪੈਸਾ ਕਰਕੇ ਅੱਠ ਹਜ਼ਾਰ ਕਰੋੜ ਰੋਕੀ ਬੈਠੇ ਆ ਜੀ। ਜੇ ਕਿਤੇ ਉਹ ਅੱਠ ਹਜ਼ਾਰ ਕਰੋੜ ਵੀ ਆ ਜੇ, ਮੈਂ ਕਿੰਨੇ ਹੋਰ ਬੇਰੁਜ਼ਗਾਰ ਨੌਜਵਾਨਾਂ ਨੂੰ, ਮੁੰਡੇ ਕੁੜੀਆਂ ਨੌਕਰੀ ਦੇਵਾਂਗਾ, ਕਿੰਨੇ ਹੋਰ ਮੈਂ ਆਮ ਆਦਮੀ ਪਾਰਟੀ ਕਲੀਨਿਕ ਖੋਲੂੰਗਾ ਜਿਹੜੇ ਪਾਰਟੀ ਵੱਲੋਂ ਬਣਾਏ ਜਾਂਦੇ ਆ, ਕਿੰਨੇ ਹੋਰ ਮੈਂ ਸਕੂਲ ਆਫ ਐਮੀਨੈਂਸ ਬਣਾਉਂਗਾ, ਕਿੰਨੀਆਂ ਸੜਕਾਂ, ਕਿੰਨੇ ਹੋਰ ਨਹਿਰੀ ਕੱਸੀਆਂ ਖਾਲੇ ਬਣਾਵਾਂਗੇ ਜੇ ਉਹ ਪੈਸੇ ਆ ਗਏ। ਸੜਕਾਂ ਮੰਡੀਆਂ ਨੂੰ ਜਾਂਦੀ, ਹਰੇਕ ਸੜਕ ਮੰਡੀ ਨੂੰ ਜਾਂਦੀ ਹੈ। ਪੰਜਾਬ ਦੀ ਹਰ ਲਿੰਕ ਸੜਕ ਕਿਸੇ ਨਾ ਕਿਸੇ ਮੰਡੀ ਨੂੰ ਜਾਂਦੀ ਹੈ। ਸਤਾਹਠ ਹਜ਼ਾਰ ਕਿਲੋਮੀਟਰ ਸੜਕਾਂ ਨੇ ਜੀ ਕੇਜਰੀਵਾਲ ਸਾਹਿਬ, ਸਤਾਹਠ ਹਜ਼ਾਰ ਕਿਲੋਮੀਟਰ ਸੜਕਾਂ। ਜੇ ਉਹ ਆ ਗਿਆ ਪੈਸਾ, ਉਹ ਸੜਕਾਂ ਕਮਾਲ ਦੀਆਂ ਸੜਕਾਂ ਬਣਾ ਕੇ ਦਿਖਾ ਦਾਂਗੇ, ਕਿਉਂਕਿ ਸਾਡੀ ਨੀਅਤ ਸਾਫ਼ ਹੈ। ਅਸੀਂ ਅਸੀਂ ਲੁੱਕ ਚੋਂ ਜਾਂ ਬਜਰੀ ਚੋਂ ਪੈਸੇ ਖਾਣ ਵਾਲੇ ਨਹੀਂ ਹੈਗੇ ਇਹਨਾਂ ਵਾਂਗੂ। ਤਾਂ ਕਰਕੇ ਮੈਂ ਕਹਿ ਰਿਹਾ ਕਿ ਜੇ ਮੈਂ ਇਕੱਲਾ ਲੜ ਰਿਹਾ ਫਿਰ ਵੀ ਤਰੱਕੀ ਹੋਈ ਜਾਂਦੀ ਹੈ। ਜੇ ਤੁਸੀਂ ਮੈਨੂੰ ਤੇਰਾਂ ਹੱਥ ਹੋਰ ਦੇ ਦੋਗੇ, ਤੇਰਾਂ ਇੱਥੋਂ ਜਾਣਗੇ, ਦਿੱਲੀ ਤੋਂ, ਕੁਰੂਕਸ਼ੇਤਰ ਤੋਂ, ਗੁਜਰਾਤ ਤੋਂ ਆਉਣਗੇ ਸਾਡੇ, ਦਸ ਪਹਿਲੀ ਨੇ ਰਾਜ ਸਭਾ 'ਚ। ਜਦੋਂ ਸਾਡੀ ਦੋਨੇ ਸਦਨਾਂ 'ਚ ਗਿਣਤੀ ਤੀਹ ਤੋਂ ਚਾਲੀ ਹੋ ਗਈ, ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਕਿ ਇੱਕ ਰੁਪਈਆ ਵੀ ਰੋਕ ਕੇ ਦਿਖਾ ਦੇ, ਪੰਜਾਬ ਦੇ ਹੱਕ ਦਾ ਪੈਸਾ ਕੋਈ ਰੋਕ ਕੇ ਦਿਖਾ ਦੇ।
ਕਿਉਂਕਿ ਉੱਥੇ ਜਿਹੜੀ ਵੀ ਸਰਕਾਰ ਹੋਊਗੀ, ਜਦੋਂ ਜਦੋਂ ਉੱਥੇ ਵੀਹ ਪੱਚੀ ਜਣੇ ਇਕੱਠੇ ਬੋਲਣਗੇ ਤਾਂ ਪੋਲੀਟੀਕਲ ਪਾਵਰ ਵੱਧਦੀ ਹੈ ਸੈਂਟਰ ਕੋਲੇ ਕਿ ਇਹ ਬੰਦੇ ਸਟੇਟ ਵਾਸਤੇ ਹੱਕ ਮੰਗਦੇ ਆ, ਇਹਨਾਂ ਨੂੰ ਹੱਕ ਦੇਣਾ ਪੈਣਾ, ਨਹੀਂ ਤਾਂ ਇਹਨਾਂ ਨੇ ਸੰਸਦ ਨਹੀਂ ਚੱਲਣ ਦੇਣੀ, ਨਹੀਂ ਤਾਂ ਇਹਨਾਂ ਨੇ ਸਾਰੇ ਦੇਸ਼ ਦੇ ਵਿੱਚ ਜਲੂਸ ਕੱਢਣਾ ਸਾਡਾ ਕਿ ਤੁਸੀਂ ਕਿਵੇਂ ਫੈਡਰਲ ਗਵਰਨਮੈਂਟ ਚਲਾ ਰਹੇ ਹੋ, ਤੁਸੀਂ ਪੱਖਪਾਤ ਕਰ ਰਹੇ ਹੋ। ਇਹਦੇ ਵਾਸਤੇ ਮੈਨੂੰ ਤੇਰਾਂ ਜ਼ੀਰੋ ਦਾ ਨਾਰਾ ਦੇਣਾ ਪਿਆ। ਹੋਰ ਵੀ ਦੇਖੋ, ਅਸੀਂ ਤਾਂ ਨੱਬੇ ਪਰਸੈਂਟ ਘਰਾਂ 'ਚ ਬਿਜਲੀ ਫ੍ਰੀ ਕਰਤੀ। ਦਿੱਲੀ 'ਚ ਪਹਿਲੀ ਬਿਜਲੀ ਫ੍ਰੀ ਉੱਥੋਂ ਹੀ ਸਿੱਖਿਆ ਸੀ। ਥਰਮਲ ਪਲਾਂਟ ਖਰੀਦ ਲਿਆ, ਸਾਡੀ ਆਪਣੀ ਕੋਲੇ ਦੀ ਖਾਨ ਚਲਾ ਲਈ, ਨੌਕਰੀਆਂ ਦੇਤੀਆਂ ਚਾਲੀ ਹਜ਼ਾਰ, ਬਿਆਲੀ ਹਜ਼ਾਰ ਨੌ ਸੌ ਬਾਨਵੇਂ ਨੌਕਰੀਆਂ ਦੇਤੀਆਂ ਹੁਣ ਤੱਕ। ਅਸੀਂ ਤਾਂ ਫੇਰ ਵੀ ਕੰਮ ਕਰੀ ਜਾਂਦੇ ਹਾਂ। ਅਸੀਂ ਫੇਰ ਵੀ ਲੋਕਾਂ 'ਚ ਜਾ ਕੇ ਕਦੇ ਤੀਰਥ ਯਾਤਰਾ, ਐਨ ਓ ਸੀ ਖਤਮ ਕਰਤੀ ਰਜਿਸਟਰੀਆਂ ਤੋਂ, ਹੁਣੇ ਬਿਜਲੀ ਦਾ ਲੋਡ ਘਟਾਇਆ ਕਿ ਜੇ ਤੁਸੀਂ ਆਪਣਾ ਲੋਡ ਵਧਾਉਣਾ ਉਹਦਾ ਖਰਚਾ ਜਿਹੜਾ ਅੱਧਾ ਕਰਤਾ, ਕਿ ਤੁਸੀਂ ਜੇ ਦਸ ਹਾਰਸ ਪਾਵਰ ਤੋਂ ਵੀਹ ਕਰਨਾ ਹੈ, ਪਹਿਲਾਂ ਸੰਤਾਲੀ ਸੌ ਪੰਜਾਹ ਰੁਪਏ ਸੀ, ਹੁਣ ਪੱਚੀ ਸੌ ਰੁਪਏ ਲੈ ਕੇ ਕਰਾ ਲਓ ਤੇ ਆਫੀਸ਼ੀਅਲੀ ਤੁਸੀਂ ਹੁਣ ਤੁਹਾਨੂੰ ਉਹਨਾਂ ਜਿਹੜੀ ਬਿਜਲੀ ਮਿਲੂਗੀ। ਨਹੀਂ ਤਾਂ ਕੀ ਹੈ, ਕਈ ਵਾਰੀ ਇੱਦਾਂ ਹੀ ਰੱਖ ਲੈਂਦੇ ਆ, ਉਹ ਟਰਾਂਸਫਾਰਮਰ ਸੜ ਜਾਂਦਾ। ਟਰਾਂਸਫਾਰਮਰ ਛੋਟੇ ਹੁੰਦੇ ਨੇ, ਆਫੀਸ਼ੀਅਲੀ ਨਹੀਂ ਪਤਾ ਹੁੰਦਾ ਕਿ ਕਿਹੜੀ ਮੋਟਰ ਕਿੰਨੇ ਦੀ ਚੱਲ ਰਹੀ ਹੈ। ਅਸੀਂ ਤਾਂ ਸਕੀਮਾਂ ਦੇ ਰਹੇ ਹਾਂ। ਅਸੀਂ ਸ਼ਹੀਦਾਂ ਨੂੰ ਸਨਮਾਨ ਦੇਣ ਦਾ ਦਿੱਲੀ ਸਰਕਾਰ ਨੇ ਸ਼ੁਰੂ ਕੀਤਾ ਸੀ ਕਿ ਦਿੱਲੀ ਸਰਕਾਰ ਦਾ ਕੋਈ ਵੀ ਪੁਲਿਸ ਦਾ ਸਿਪਾਹੀ ਜਾਂ ਦਿੱਲੀ ਦਾ ਕੋਈ ਨਾਗਰਿਕ ਫੌਜ ਦੇ ਵਿੱਚ ਹੈ, ਉਹ ਸ਼ਹੀਦੀ ਕਿਸੇ ਬਾਰਡਰ ਤੇ ਉਹਦੀ ਹੁੰਦੀ ਹੈ ਡਿਊਰਿੰਗ ਜੌਬ, ਡਿਊਰਿੰਗ ਡਿਊਟੀ, ਇੱਕ ਕਰੋੜ ਰੁਪਏ ਦਾ ਚੈੱਕ ਕੇਜਰੀਵਾਲ ਜੀ ਭੋਗ ਤੋਂ ਪਹਿਲਾਂ ਉਹਨਾਂ ਦੇ ਘਰੇ ਦੇ ਕੇ ਆਉਂਦੇ ਆ। ਇਹੀ ਅਸੀਂ ਪੰਜਾਬ ਸ਼ੁਰੂ ਕੀਤਾ ਹੈ, ਇੱਕ ਕਰੋੜ ਰੁਪਈਆ ਅਸੀਂ ਫੌਜੀ ਜਵਾਨ ਨੂੰ ਅਸੀਂ ਦੇਣਾ, ਤੇ ਅਸੀਂ ਇੱਕ ਕਰੋੜ ਰੁਪਈਆ ਦਿੰਨੇ ਆ। ਤੇ ਇਹਨਾਂ ਨੇ ਕੀ ਕੀਤਾ ਪਿੱਛੇ ਜੇ, ਕੀ ਹੋਇਆ, ਇੱਕ ਅਗਨੀਵੀਰ ਸ਼ਹੀਦ ਹੋ ਗਿਆ। ਉਹ ਪਹਿਲਾ ਅਗਨੀਵੀਰ ਸੀ ਦੇਸ਼ ਦਾ ਜਿਹਨੇ ਸ਼ਹੀਦੀ ਪ੍ਰਾਪਤ ਕੀਤੀ। ਤਾਂ ਉਦੋਂ ਪਤਾ ਲੱਗਿਆ ਕਿ ਅਗਨੀਵੀਰਾਂ ਨੂੰ ਕਿਵੇਂ ਰੱਖਿਆ ਹੋਇਆ ਇਹਨਾਂ ਨੇ, ਦਿਹਾੜੀ ਤੇ ਰੱਖਿਆ ਹੋਇਆ ਇਹਨਾਂ ਨੇ। ਦੋ ਦੋ ਫੌਜ ਦੇ ਸਿਵਲ ਕੱਪੜਿਆਂ 'ਚ ਕੋਈ ਦੋ ਮੁਲਾਜ਼ਮ ਆਏ, ਇੱਕ ਪ੍ਰਾਈਵੇਟ ਐਂਬੂਲੈਂਸ ਕਰਕੇ ਐਦਾਂ ਜਿਵੇਂ ਜਿਵੇਂ ਹਾਤੇ 'ਚ ਕਟਰੂ ਸਿੱਟ ਕੇ ਜਾਂਦੇ ਆ ਮਰਿਆ ਹੋਇਆ, ਐਦਾਂ ਸਾਡੇ ਜਵਾਨ ਨੂੰ ਸਿੱਟ ਕੇ ਲਾਸ਼ ਉਹਦੀ। ਲੋਕਾਂ ਨੇ ਬਹੁਤ ਬੁਰਾ ਮਨਾਇਆ ਕਿ ਸਨਮਾਨ ਤਾਂ ਦੇ ਦਿੰਦੇ, ਉੱਪਰ ਨੂੰ ਗਿਆਰਾਂ ਕਾਰਤੂਸ ਚਲਾਉਣੇ ਸੀ, ਉਹ ਤਾਂ ਉਹ ਤਾਂ ਚਲਾ ਦਿੰਦੇ, ਕੋਈ ਸਲੂਟ ਹੀ ਮਾਰ ਦਿੰਦੇ ਜਾਂਦੇ ਜਾਂਦੇ ਨੂੰ। ਨਾ, ਕਹਿੰਦੇ ਜੀ ਅਗਨੀਵੀਰ ਸੀ। ਇਹ ਕੀ ਗੱਲ ਜੀ? ਜਦੋਂ ਮੈਂ ਉਹਨਾਂ ਦੇ ਘਰ ਗਿਆ, ਮੌੜ ਕੋਲੇ ਪਿੰਡ ਆ ਉਹਨਾਂ ਦਾ, ਉਹ ਉਹਦਾ ਬਾਪੂ ਕਹਿੰਦਾ, ਪੁੱਤ ਮੈਨੂੰ ਤਾਂ ਪਤਾ ਹੀ ਨਹੀਂ ਅਗਨੀਵੀਰ ਕੀ ਹੁੰਦਾ, ਮੈਂ ਤਾਂ ਆਪਣਾ ਪੁੱਤ ਫੌਜ 'ਚ ਕਰਾਇਆ ਸੀ।
ਸਖਤ ਇਤਰਾਜ਼ ਪ੍ਰਗਟ ਕੀਤਾ ਸੀ। ਇੱਕ ਕਰੋੜ ਰੁਪਈਆ ਜੋ ਸ਼ਹੀਦਾਂ ਨੂੰ ਬਾਕੀਆਂ ਨੂੰ ਦਿੱਤਾ, ਉਹਨਾਂ ਨੂੰ ਦਿੱਤਾ। ਵਿਧਾਨ ਸਭਾ ਸ਼ਰਧਾਂਜਲੀ ਭੇਟ ਕੀਤੀ ਤੇ ਨਾਲੇ ਕਿਹਾ ਕਿ ਤੁਸੀਂ ਗਲਤ ਕਰ ਰਹੇ ਹੋ, ਇਹ ਐਦਾਂ ਨਾ ਸ਼ਹੀਦੀਆਂ 'ਚ ਰੈਂਕਿੰਗ ਨਾ ਕਰੋ, ਸ਼ਹੀਦ ਸ਼ਹੀਦ ਹੁੰਦਾ ਹੈ। ਫਿਰ ਜਦੋਂ ਰੌਲਾ ਪੈ ਗਿਆ, ਇੱਕ ਹੋਰ ਖੰਨੇ ਦੇ ਨੇੜੇ ਪਿੰਡ ਦਾ ਅਗਨੀਵੀਰ ਸ਼ਹੀਦ ਹੋਇਆ, ਉਸ ਦਿਨ ਫਿਰ ਉਹਨੂੰ ਸਲਾਮੀ ਦਿੱਤੀ ਉਹਨਾਂ ਨੇ, ਸੈਂਟਰ ਵਾਲਿਆਂ ਨੇ। ਇਹ ਹੱਕ ਮੰਗਿਆਂ ਤੋਂ ਨਹੀਂ ਮਿਲਣੇ, ਹੱਕ ਖੋਹਣੇ ਪੈਂਦੇ ਆ, ਖੋਹਣੇ ਪੈਂਦੇ ਆ ਹੱਕ। ਤੇ ਅਸੀਂ ਸ਼ਹੀਦਾਂ ਨੂੰ ਮਾਨ ਸਨਮਾਨ ਦੇ ਰਹੇ ਹਾਂ, ਤੇ ਇਹਨਾਂ ਨੇ ਕੀ ਕੀਤਾ? ਛੱਬੀ ਜਨਵਰੀ ਨੂੰ ਪੰਜਾਬ ਦੀ ਝਾਕੀ ਕੱਟਤੀ। ਉਹ 'ਚ ਤਿੰਨ ਪਾਰਟ ਸੀਗੇ। ਪਹਿਲੀ ਸੀ ਸ਼ਹੀਦ ਆਜ਼ਮ ਭਗਤ ਸਿੰਘ, ਸ਼ਹੀਦ ਊਧਮ ਸਿੰਘ, ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ, ਜਲਿਆਂ ਵਾਲੇ ਬਾਗ ਦਾ ਸਾਕਾ, ਕੂਕਾ ਲਹਿਰ, ਗਦਰ ਲਹਿਰ, ਜੋ ਪੰਜਾਬ ਨੇ ਲੀਡ ਕੀਤਾ ਆਜ਼ਾਦੀ ਵੇਲੇ, ਉਹ ਸਾਰੀ ਝਾਕੀ ਉਹਦੇ ਵਿੱਚ ਸੀ। ਦੂਜੀ ਉਹਦੇ ਨਾਲ ਸੀ ਨਾਰੀ ਸ਼ਕਤੀ, Mai Bhago, first lady warrior of Sikhism. ਆ ਮਾਈ ਭਾਗੋ ਕਾਲਜ ਹੈ ਨਾਲ ਹੀ, ਜਿੱਥੇ ਕੁੜੀਆਂ ਨੂੰ ਫੌਜ 'ਚ ਭਰਤੀ ਕਰਨ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਉਹ ਕੁੜੀਆਂ ਦਾ ਵੀ ਨਾਲ ਦਿਖਾਇਆ ਸੀਗਾ ਕਿ ਸਾਡੇ ਇੱਥੇ ਮਾਈ ਭਾਗੋ ਕਾਲਜ ਹੈ, ਕੁੜੀਆਂ ਐਕਸਰਸਾਈਜ਼ ਕਰ ਰਹੀਆਂ ਸੀ, ਪ੍ਰੈਕਟਿਸ ਕਰ ਰਹੀਆਂ ਸੀ, ਉਹ ਸੀ। ਤੇ ਤੀਜਾ ਸੀ ਪੰਜਾਬ ਦਾ ਕਲਚਰ, ਫੁਲਕਾਰੀ, ਸਰੋਂ ਦਾ ਸਾਗ, ਲੰਗਰ ਦੀ ਪ੍ਰਥਾ, ਸਾਡੀਆਂ ਹਵੇਲੀਆਂ, ਸਾਡੀਆਂ ਪੱਖੀਆਂ, ਸਾਡਾ ਕਲਚਰ। ਰਿਜੈਕਟ ਕਰਤੀਆਂ ਜੀ। ਬੜੀ ਹੈਰਾਨੀ ਹੋਈ। ਅਸੀਂ ਉੱਥੇ ਪੁੱਛਿਆ ਜੀ, ਪੰਜਾਬ ਦੀ ਝਾਕੀ ਕਿਉਂ ਰਿਜੈਕਟ ਕਰਤੀ? ਕਹਿੰਦੇ ਨਹੀਂ ਜੀ, ਇਹ ਇਹ ਇਸ ਬਾਰ ਨਹੀਂ ਆਏਗੀ, ਇਸਕਾ ਇਸਕਾ ਥੀਮ ਠੀਕ ਨਹੀਂ ਹੈ। ਮੈਂ ਕਿਹਾ how dare you are, ਇਹ ਦਲੇਰੀ ਤੁਹਾਡੀ, ਥੀਮ ਠੀਕ ਨਹੀਂ ਹੈ। ਭਗਤ ਸਿੰਘ ਨੂੰ ਰਿਜੈਕਟ ਕਰਨ ਵਾਲੇ ਤੁਸੀਂ ਕੌਣ ਹੋ? ਤੁਸੀਂ ਕਰਤਾਰ ਸਿੰਘ ਸਰਾਭੇ ਨੂੰ ਰਿਜੈਕਟ ਕਰਨ ਵਾਲੇ ਕੌਣ ਹੋ? ਤੁਸੀਂ ਲਾਲਾ ਲਾਜਪਤ ਰਾਏ ਨੂੰ ਰਿਜੈਕਟ ਕਰਨ ਵਾਲੇ ਤੁਸੀਂ ਕੌਣ ਹੋ? ਸਾਡੇ ਖੂਨੀ ਸਾਕਿਆਂ ਨੂੰ ਰਿਜੈਕਟ ਕਰਨ ਵਾਲੇ ਤੁਸੀਂ ਕੌਣ ਹੋ? ਮੈਂ ਕਿਹਾ ਹੁਣ ਤਾਂ ਇੱਕ ਕੀਤੀ ਹੈ ਨਾ ਕੈਂਸਲ, ਮੈਂ ਨੌ ਬਣਵਾ ਲਈਆਂ ਜੀ, ਹੁਣ ਪੂਰੀਆਂ ਨੌ ਚੱਲ ਰਹੀਆਂ ਪੂਰੇ ਪੰਜਾਬ 'ਚ, ਪਿੰਡਾਂ 'ਚ ਜਾ ਰਹੀਆਂ। ਪਿੰਡਾਂ 'ਚ ਜਾ ਕੇ ਦਿਖਾਊਂਗਾ ਕਿ ਇਹ 'ਚ ਗਲਤੀ ਕੱਢ ਕੇ ਦਿਖਾਓ ਜੀ ਕੋਈ, ਕਿ ਇਹ ਰਿਜੈਕਟ ਕਰਦੇ ਨੇ। ਇਹ ਕੌਣ ਨੇ ਜੀ ਭਗਤ ਸਿੰਘ ਹੋਰਾਂ ਨੂੰ ਮੋਹਰ ਲਾਉਣ ਵਾਲੇ ਕਿ ਇਹ ਝਾਕੀ 'ਚ ਹੋਣੇ ਚਾਹੀਦੇ ਨੇ ਜਾਂ ਨਹੀਂ ਹੋਣੇ ਚਾਹੀਦੇ? ਇਹ ਪੰਜਾਬ ਨਾਲ ਨਫ਼ਰਤ ਹੈ। ਮੈਂ ਤਾਂ ਇਹ ਵੀ ਕਹਿਣਾ, ਇੰਨੀ ਨਫ਼ਰਤ ਕਰਦੇ ਆ, ਜੇ ਕਿਤੇ ਇਹਨਾਂ ਦਾ ਬਸ ਚੱਲੇ ਇਹ ਜਨ ਗਣ ਮਨ ਚੋਂ ਵੀ ਪੰਜਾਬ ਦਾ ਨਾਮ ਕੱਢ ਦੇਣਗੇ। ਰਾਸ਼ਟਰੀ ਗੀਤ ਚੋਂ ਆਉਂਦਾ ਨਾ ਪੰਜਾਬ ਸਿੰਧ ਗੁਜਰਾਤ ਮਰਾਠਾ, ਉੱਥੇ ਇਹਨਾਂ ਨੇ ਯੂਪੀ ਸਿੰਧ ਗੁਜਰਾਤ ਮਰਾਠਾ ਕਰ ਦੇਣਾ ਇਹਨਾਂ ਨੇ, ਜਾਂ ਕੁਝ ਇਹਨਾਂ ਦਾ ਕੋਈ ਪਤਾ ਨਹੀਂ ਕੀ ਕਰ ਦੇਣ, ਇੰਨੀ ਨਫ਼ਰਤ ਕਰਦੇ ਆ।
ਇਸ ਕਰਕੇ ਪੰਜਾਬ ਦੀ ਸ਼ਾਨ ਬਰਕਰਾਰ ਰੱਖਣ ਵਾਸਤੇ, ਪੰਜਾਬ ਦੀ ਸ਼ਾਨ ਨੂੰ ਉੱਚੀ ਰੱਖਣ ਵਾਸਤੇ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਤੇ ਤੇਰਾਂ ਜ਼ੀਰੋ ਹੋਊਗਾ, ਮਜਾਲ ਹੈ ਕਿਤੇ ਸਾਡੀ ਪੰਦਰਾਂ ਅਗਸਤ ਜਾਂ ਛੱਬੀ ਜਨਵਰੀ ਚੋਂ ਝਾਕੀ ਇੱਧਰ ਉੱਧਰ ਹੋ ਜੇ, ਬਲਕਿ ਸਭ ਤੋਂ ਪਹਿਲਾਂ ਪੰਜਾਬ ਵਾਲੀ ਆਇਆ ਕਰੂ, ਝਾਕੀਆਂ ਦੀ ਸ਼ੁਰੂਆਤ ਪੰਜਾਬ ਕਰਿਆ ਕਰੂਗਾ। ਇਹਨਾਂ ਨੇ ਮੈਨੂੰ ਕਿਹਾ ਮੈਨੂੰ ਕਿਹਾ ਇਹਨਾਂ ਨੇ ਕਿ ਜੀ ਆਹ ਜ਼ਿਆਦਾ ਨਾ ਇਹਨੂੰ ਉਛਾਲੋ, ਅਗਲੀ ਪੰਦਰਾਂ ਅਗਸਤ ਤੇ ਅਗਲੀ ਛੱਬੀ ਜਨਵਰੀ, ਅਗਲੀ ਪੰਦਰਾਂ ਅਗਸਤ, ਅਗਲੀ ਛੱਬੀ ਜਨਵਰੀ, ਤਿੰਨ ਸਾਲ ਦਾ ਤੁਹਾਨੂੰ ਲਿਖ ਕੇ ਦੇ ਦਿੰਦੇ ਆ ਕਿ ਪੰਜਾਬ ਦੀ ਝਾਕੀ ਸਭ ਤੋਂ ਪਹਿਲਾਂ ਹੋਇਆ ਕਰੂ। ਮੈਂ ਕਿਹਾ ਉਹ ਤਾਂ ਬਾਅਦ ਦੀ ਗੱਲ ਹੈ, ਪਹਿਲਾਂ ਇਹ ਦੱਸਿਓ ਪੰਦਰਾਂ ਅਗਸਤ ਨੂੰ ਤੁਸੀਂ ਹੋਵੋਗੇ? ਤੁਹਾਨੂੰ ਪੱਕਾ ਪਤਾ ਵੀ ਤੁਸੀਂ ਹੋਵੋਗੇ? ਕੀ ਪਤਾ ਝਾਕੀ ਅਸੀਂ ਸਿਲੈਕਟ ਕਰਦੇ ਹੋਈਏ ਉੱਥੇ, ਇੱਥੇ ਕੋਈ ਪਤਾ ਲੱਗਦਾ ਪਿਆ ਰੱਬ ਦੇ ਰੰਗਾਂ ਦਾ, ਪਤਾ ਨਹੀਂ ਰੱਬ ਕਿਹੜੇ ਰੰਗਾਂ ਵਿੱਚ ਰਾਜੀ। ਮੈਂ ਕਿਹਾ ਹੰਕਾਰ ਨਾ ਕਰੋ, ਹੰਕਾਰ ਨਾ ਕਰੋ। ਸੋ ਹੰਕਾਰ ਦਾ ਸਿਰ ਨੀਵਾਂ ਹੁੰਦਾ ਹੈ। ਕੇਜਰੀਵਾਲ ਸਾਹਿਬ ਨੇ ਜਿੰਨੇ ਗੇੜੇ ਪੰਜਾਬ ਚ ਲਾਏ ਨੇ, ਸ਼ਾਇਦ ਦਿੱਲੀ 'ਚ ਘੱਟ, ਪੰਜਾਬ ਜ਼ਿਆਦਾ ਆਉਂਦੇ ਨੇ। ਜਦੋਂ ਵੀ ਬੁਲਾਈਏ ਅਸੀਂ ਕਿ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕਰਨਾ ਹੈ ਜੀ, ਆਮ ਆਦਮੀ ਕਲੀਨਿਕ ਤਿਆਰ ਨੇ ਜੀ, ਵਿਕਾਸ ਦੀ ਕ੍ਰਾਂਤੀ ਅੱਠ ਸੌ ਕਰੋੜ ਰੁਪਏ ਦਾ ਹੁਸ਼ਿਆਰਪੁਰ ਦੇਣਾ ਜੀ, ਮੈਡੀਕਲ ਕਾਲਜਾਂ ਦੇ ਉਦਘਾਟਨ ਕਰਨੇ ਆ ਜੀ, ਇਹ ਉਹਦੀ ਇੱਕ ਮਿੰਟ 'ਚ ਕਹਿ ਦਿੰਦੇ ਨੇ ਚਲੋ ਰੱਖੋ ਪੰਜਾਬ ਦਾ ਪ੍ਰੋਗਰਾਮ, ਕਿਉਂਕਿ ਇਹਨਾਂ ਨੂੰ ਵੀ ਪੰਜਾਬ ਨਾਲ ਪਿਆਰ ਹੈ ਕਿ ਪੰਜਾਬ ਨੇ ਆਮ ਆਦਮੀ ਪਾਰਟੀ ਦਾ ਜਿਹੜਾ ਬੂਟਾ ਹੈ ਉਹਦੀਆਂ ਜੜ੍ਹਾਂ ਨੂੰ ਹੋਰ ਮਜ਼ਬੂਤ ਕੀਤਾ ਹੈ। ਤੇ ਹੁਣ ਜਦੋਂ ਤੇਰਾਂ ਤੇਰਾਂ ਜਿਹੜੇ ਪੱਤੇ ਹੋਰ ਨਿਕਲੇ ਆਏ ਤਾਂ ਸਾਡਾ ਜਿਹੜਾ ਇਹ ਆਮ ਆਦਮੀ ਪਾਰਟੀ ਦਾ ਜਿਹੜਾ ਬੂਟਾ ਹੈ ਇਹ ਹੋਰ ਸ਼ਾਨਦਾਰ ਹੋਊਗਾ, ਇਹ ਹੋਰ ਫਲਦਾਰ ਹੋਊਗਾ, ਕਿਉਂਕਿ ਇਮਾਨਦਾਰੀ ਤੇ ਪਾਰਦਰਸ਼ਤਾ ਦੀ ਸਰਕਾਰ ਹੈ। ਸੋ ਇਹਨਾਂ ਤੋਂ ਖਹਿੜਾ ਛਡਾਉਣਾ ਬੜਾ ਜ਼ਰੂਰੀ ਹੈ। ਤੁਹਾਡੇ ਸਾਹਮਣੇ ਪੱਤਰਕਾਰ ਸਾਹਿਬ ਬੈਠੇ ਨੇ, ਤੁਹਾਡੇ ਸਾਹਮਣੇ ਕਿਵੇਂ ਮੈਨੂੰ ਗਵਰਨਰ ਤੋਂ ਬਜਟ ਦੀ ਮਨਜ਼ੂਰੀ ਲੈਣ ਵਾਸਤੇ ਬਜਟ ਸੈਸ਼ਨ ਦੀ ਸੁਪਰੀਮ ਕੋਰਟ ਜਾਣਾ ਪੈਂਦਾ ਹੈ। ਉੱਥੋਂ ਚੀਫ ਜਸਟਿਸ ਕਹਿੰਦਾ ਬਈ ਬਜਟ ਸੈਸ਼ਨ ਹੋਊਗਾ, ਤੁਸੀਂ ਰੋਕ ਨਹੀਂ ਸਕਦੇ। ਕਿਵੇਂ ਦੇਖ ਲਓ, ਤੇ ਕਿਵੇਂ ਸਾਨੂੰ ਹਰ ਗੱਲ ਵਾਸਤੇ ਰੋਕ ਲੈਂਦੇ ਨੇ ਸੈਂਟਰ ਚੋਂ, ਆਹ ਨਹੀਂ ਕਰ ਸਕਦੇ, ਆਹ ਨਹੀਂ ਕਰ ਸਕਦੇ। ਕਈ ਸਕੀਮਾਂ ਇਹੋ ਜਿਹੀਆਂ ਨੇ ਸਰ ਜਿਹ 'ਚ ਸੈਂਟਰ ਦਾ ਪੈਸਾ ਹੈ, ਉਹ ਆਪਦਾ ਪੈਸਾ ਦਿੰਦੇ ਨਹੀਂ। ਫਿਰ ਅਸੀਂ ਕੀ ਕਰਦੇ ਹਾਂ, ਕੋਈ ਗੱਲ ਨਹੀਂ, ਇਹ ਨਹੀਂ ਦਿੰਦੇ ਨਾ ਦੇਣ, ਅਸੀਂ ਇਹਨਾਂ ਵਾਲਾ ਵੀ ਆਪਾਂ ਹੀ ਪਾ ਦਿੰਦੇ ਹਾਂ, ਕੋਈ ਗੱਲ ਨਹੀਂ। ਪੰਜਾਬ ਮੰਗਣ ਵਾਲਾ ਨਹੀਂ, ਪੰਜਾਬ ਦਾ ਹੱਥ ਐ ਨਹੀਂ, ਪੰਜਾਬ ਦਾ ਹੱਥ ਐ ਹੁੰਦਾ ਹੈ, ਪੰਜਾਬ ਦੇਣ ਵਾਲਾ ਹੈ, ਪੰਜਾਬ ਅੰਨਦਾਤਾ ਹੈ। ਅਸੀਂ ਆਪਦੇ ਪੰਜਾਬ ਨੂੰ ਸਿਰ ਤੇ ਆਪਦੇ ਪੈਰਾਂ ਤੇ ਕਰਾਂਗੇ, ਆਪਦੇ ਪੈਰਾਂ ਸਿਰ ਕਰਾਂਗੇ ਅਸੀਂ ਆਪਣੇ ਬਜਟ ਨੂੰ, ਵੀ ਇਹਨਾਂ ਤੋਂ ਮੰਗਣ ਦੀ ਲੋੜ ਨਾ ਪਵੇ। ਹਾਂ, ਭੀਖ ਨਹੀਂ ਮੰਗਦੇ, ਹੱਕ ਜ਼ਰੂਰ ਮੰਗਾਂਗੇ। ਹੱਕ ਮੰਗਣ 'ਚ ਅਸੀਂ ਪਿੱਛੇ ਨਹੀਂ ਰਹਿੰਦੇ।
ਸੋ ਨੌਕਰੀਆਂ ਦਿੱਤੀਆਂ, ਇੰਡਸਟਰੀ ਆ ਰਹੀ ਹੈ, ਔਰ ਇੰਡਸਟਰੀ ਉੱਥੇ ਹੀ ਆਉਂਦੀ ਹੈ ਜਿੱਥੇ ਲਾਅ ਐਂਡ ਆਰਡਰ ਠੀਕ ਹੋਵੇ। Industry law and order the certificate ਹੁੰਦੀ ਹੈ। ਟਾਟਾ ਸਟੀਲ ਵਰਗੀਆਂ ਵੱਡੀਆਂ ਕੰਪਨੀਆਂ ਆ ਰਹੀਆਂ ਨੇ, ਉਹਨਾਂ ਨੇ ਸ਼ੁਰੂ ਕਰਤੇ ਭੂਮੀ ਪੂਜਨ ਕਰਕੇ ਫੈਕਟਰੀਆਂ ਦਾ ਜਿਹੜਾ ਨਿਰਮਾਣ ਚੱਲ ਰਿਹਾ ਹੈ। ਦੋ ਲੱਖ ਅਠਾਨਵੇਂ ਹਜ਼ਾਰ ਦੇ ਕਰੀਬ ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ। ਹੋਰ ਬਹੁਤ ਸਾਰੇ ਰੋਜ਼ ਇੰਡਸਟਰੀਲਿਸਟ ਆਉਂਦੇ ਨੇ ਕੰਮ ਕਰਨਾ ਪੰਜਾਬ 'ਚ। ਪੰਜਾਬ 'ਚ ਮਾਹੌਲ ਬਣ ਗਿਆ, ਰੰਗਲੇ ਪੰਜਾਬ ਦੇ ਰੰਗ ਹੌਲੀ ਹੌਲੀ ਨਜ਼ਰ ਆਉਣ ਲੱਗ ਗਏ। ਉਹ ਜਿਹੜੇ ਕੱਸੀਆਂ ਖਾਲਾਂ 'ਚ ਪੱਚੀ ਪੱਚੀ ਤੀਹ ਤੀਹ ਸਾਲ ਪਹਿਲਾਂ ਪਾਣੀ ਦੇਖਿਆ ਗਿਆ ਸੀ, ਉਹਨਾਂ ਕੱਸੀਆਂ ਖਾਲਾਂ 'ਚ ਅੱਜ ਪਾਣੀ ਦੇਖਿਆ ਜਾ ਰਿਹਾ ਹੈ ਕਿ ਦੁਬਾਰੇ ਪਾਣੀ ਆ ਗਿਆ ਜੀ, ਦੁਬਾਰੇ ਸਾਡੀ ਨਹਿ ਜਿਹੜਾ ਕੱਸੀ ਸੂਏ 'ਚ ਪਾਣੀ ਆ ਗਿਆ ਜੀ, ਨਹਿਰੀ ਪਾਣੀ ਆ ਗਿਆ ਜੀ। ਉਹਦੇ ਨਾਲ ਬਿਜਲੀ ਵੀ ਬਚੂਗੀ, ਥੱਲੇ ਧਰਤੀ ਦਾ ਪਾਣੀ ਵੀ ਬਚੂਗਾ ਤੇ ਫਸਲ ਵੀ ਬੰਪਰ ਹੋਊਗੀ, ਕਿਉਂਕਿ ਮਿਨਰਲਸ ਹੁੰਦੇ ਨੇ ਉਸ ਪਾਣੀ ਦੇ ਵਿੱਚ ਜਿਹੜਾ ਨਹਿਰੀ ਪਾਣੀ ਹੁੰਦਾ। ਸੋ ਅਸੀਂ ਪੋਜ਼ਿਟਿਵ ਰਾਜਨੀਤੀ ਕਰ ਰਹੇ ਹਾਂ ਤੇ ਇਹ ਸਾਰਾ ਦਿਨ ਗਾਲਾਂ ਕੱਢਣ ਵਾਲੇ ਨੇ ਬਸ। ਹੁਣ ਮੈਨੂੰ ਤਾਂ ਇਹ ਵੀ ਨਹੀਂ ਪਤਾ ਲੱਗਦਾ ਕੌਣ ਕਿਹੜੇ ਪਾਸਿਓਂ ਬੋਲ ਰਿਹਾ ਹੈ। ਕਈ ਵਾਰੀ ਮੈਂ ਜਾਖੜ ਦੀ ਪ੍ਰੈਸ ਕਾਨਫਰੰਸ ਨੂੰ ਕਾਂਗਰਸੀ ਸਮਝ ਜਾਂਦਾ, ਕਈ ਵਾਰੀ ਅਕਾਲੀਆਂ ਵਾਲੀ ਕਾਨਫਰੰਸ ਨੂੰ ਕਿਸੇ ਹੋਰ ਪਾਰਟੀ, ਕੀ ਪਤਾ ਕੌਣ ਕਿੱਧਰ ਨੂੰ ਗਿਆ। ਆ ਹੁਣ ਕੱਲ ਪਰਸੋਂ ਕਹਿੰਦੇ ਢੀਂਡਸੇ ਦੀ ਘਰ ਵਾਪਸੀ ਹੋਈ ਹੈ। ਮੈਂ ਕਿਹਾ ਕਿਹੜੇ ਘਰ ਵਾਪਸੀ ਹੋਈ ਹੈ? ਕਹਿੰਦੇ ਜੀ ਅਕਾਲੀ ਦਲ ਵਾਲੇ ਘਰ 'ਚ ਵਾਪਸੀ ਹੋਈ ਹੈ। ਮੈਂ ਕਿਹਾ ਉਹਨਾਂ ਘਰਾਂ 'ਚ ਤਾਂ ਨਹੀਂ ਵਾਪਸੀ ਹੋਈ ਨਾ ਜਿਨ੍ਹਾਂ 'ਚੋਂ ਲੋਕਾਂ ਨੇ ਕੱਢੇ ਨੇ? ਉਹਨਾਂ ਘਰਾਂ 'ਚ ਨਹੀਂ ਵਾਪਸੀ ਹੋ ਸਕਦੀ ਜਿਨ੍ਹਾਂ 'ਚੋਂ ਲੋਕਾਂ ਨੇ ਕੱਢੇ ਨੇ। ਆਪਸ 'ਚ ਹੀ ਵਾਪਸੀਆਂ ਕਰ ਲੈਂਦੇ ਆ, ਛੇ ਕੁ ਮਹੀਨੇ ਇੱਧਰ ਨੂੰ ਹੋ ਜਾਂਦੇ, ਬਾਅਦ 'ਚ ਕਹਿੰਦੇ ਘਰ ਵਾਪਸੀ ਹੋ ਗਈ। ਕਰੀ ਜਾਓ, ਚਾਹੇ ਘਰੇ ਵਾਪਸ ਆਓ, ਚਾਹੇ ਭੂਆ ਦੇ ਘਰੇ ਵਾਪਸ ਆਓ, ਲੋਕਾਂ ਨੇ ਮੂੰਹ ਨਹੀਂ ਲਾਉਣਾ ਤੁਹਾਨੂੰ। ਹੁਣ ਬਹੁਤ ਹੋ ਗਿਆ ਹੁਣ। ਸੋ ਆਪਸ 'ਚ ਹੀ ਲੱਗੇ ਹੋਏ ਨੇ। ਹੁਣ ਇੱਧਰ ਅੱਛਾ ਪੰਥ ਬਚਾਉਣਾ ਹੈ ਜੀ, ਹੁਣ ਪਰਿਵਾਰ ਬਚਾਉਣਾ ਹੈ ਜੀ, ਪੰਜਾਬ ਬਚਾਉਣਾ ਹੈ ਜੀ। ਦੱਸੋ ਕੱਲ ਉੱਥੇ ਸਵਰਗੀ ਪ੍ਰਕਾਸ਼ ਸਿੰਘ ਬਾਦਲ, ਪ੍ਰਮਾਤਮਾ ਉਹਨਾਂ ਨੂੰ ਆਤਮਾ ਨੂੰ ਸ਼ਾਂਤੀ ਦੇਵੇ, ਸ਼ਰਧਾਂਜਲੀ ਸਮਾਰੋਹ ਉਹਨਾਂ ਦਾ ਸੀ, ਦੋ ਤਿੰਨ ਨਾਮ ਮੇਰਾ ਲਈ ਗਏ ਨੇ ਉੱਥੇ। ਇੱਥੋਂ ਹੀ ਪਤਾ ਲੱਗਦਾ ਕਿ ਕਿੰਨੇ ਭਟਕੇ ਹੋਏ ਨੇ। ਸੁਪਨੇ 'ਚ ਵੀ ਆਈ ਜਾਂਦਾ, ਕੇਜਰੀਵਾਲ ਸੁਪਨੇ 'ਚ ਆਈ ਜਾਂਦਾ ਵੀ ਕੀ ਹੋਈ ਜਾਂਦਾ। ਸੋ ਅੱਜ ਫੇਰ ਸ਼ੁਰੂ ਕਰਤੀ ਪਰਿਵਾਰ ਕੀ ਉਹ ਪੰਜਾਬ ਬਚਾਓ ਯਾਤਰਾ। ਮੈਨੂੰ ਸਮਝ ਨਹੀਂ ਆਉਂਦੀ ਬਚਾਉਣਾ ਕੀ ਤੋਂ, ਤੁਹਾਡੇ ਤੋਂ ਬਚਾਇਆ ਸੀ ਬੜੀ ਮੁਸ਼ਕਲ ਨਾਲ ਹੁਣ। ਸੋ ਇਸ ਕਰਕੇ ਇਹਨਾਂ ਨੇ ਕੁਰਸੀ ਬਚਾਓ ਯਾਤਰਾ ਇਹਨਾਂ ਦੀ, ਇਹ ਪਰਿਵਾਰ ਬਚਾਓ ਯਾਤਰਾ ਇਹਨਾਂ ਦੀ। ਹੋਰ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਕਿਸੇ ਨਾਲ, ਹੋਰ ਇਹਨਾਂ ਦਾ ਦੇਸ਼ ਨਾਲ ਕੋਈ ਲੈਣਾ ਦੇਣਾ ਨਹੀਂ, ਇਹਨਾਂ ਦਾ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ, ਸਿਰਫ ਆਪਦਾ ਆਪਦਾ ਪਰਿਵਾਰ, ਪੁੱਤ ਭਤੀਜੇ ਸਾਲੇ ਜੀਜੇ ਬਸ। ਸੋ ਅਸੀਂ ਇਸ ਬਰੋਸ਼ਰ ਦੇ ਵਿੱਚ ਆਪਦੀਆਂ ਪ੍ਰਾਪਤੀਆਂ ਲਿਖੀਆਂ ਨੇ, ਕਿਸ ਤਰ੍ਹਾਂ ਅਸੀਂ ਕੰਮ ਕੀਤੇ ਨੇ, ਤੇ ਨਾਲ ਦੂਜੇ ਪਾਸੇ ਉਹ ਵੀ ਲਿਖਿਆ ਕਿ ਕਿਹੜੇ ਕੰਮ ਇਹਨਾਂ ਨੇ ਰੋਕੇ ਨੇ। ਜੇ ਕਿਤੇ ਸਾਡੇ ਕੋਲੇ ਰਾਜਨੀਤਿਕ ਸ਼ਕਤੀ ਤੇਰਾਂ ਲੋਕ ਸਭਾ ਵਾਲੀ ਹੋਵੇ ਤਾਂ ਅਸੀਂ ਉਹ ਕੰਮ ਵੀ ਅਗਲੇ ਸਾਲ ਇਸੇ ਬਰੋਸ਼ਰ ਤੇ ਉਹਨਾਂ ਨੂੰ ਵੀ ਕੀਤੇ ਹੋਏ ਕੰਮਾਂ ਦੇ ਵਿੱਚ ਅਸੀਂ ਸ਼ਾਮਲ ਕਰ ਦਾਂਗੇ, ਕਿਉਂਕਿ ਸਾਡੇ ਕੋਲੇ ਜਦੋਂ ਇੰਨੀ ਸ਼ਕਤੀ ਹੋਈ ਕਿ ਅਸੀਂ ਹੱਕ ਮੰਗਦੇ ਹੋਈਏ, ਲੋਕ ਸਭਾ ਚੋਂ। ਮੈਂ ਇਕੱਲਾ ਹੁੰਦਾ ਸੀ ਲੋਕ ਸਭਾ ਚ ਉੱਨੀ ਚ, ਤੁਸੀਂ ਦੇਖਿਆ, ਮੈਂ ਬਹੁਤ ਸਾਰੇ ਮੰਤਰੀਆਂ ਤੋਂ ਕੰਮ ਕਰਾ ਕੇ ਲਿਆਉਂਦਾ ਸੀ, ਕਿਉਂਕਿ ਇਹ ਜਿਤਾ ਜਿਤਾਉਣ ਵਾਸਤੇ ਤਾਂ ਮੈਂ ਲੋਕਾਂ ਨੂੰ ਕਹਿ ਰਿਹਾ, ਤੁਸੀਂ ਤੇਰਾਂ ਜਿਤਾ ਦਿਓ। ਪਾਸਵਰਡ ਮੈਨੂੰ ਪਤਾ ਹੈ ਲੋਕ ਸਭਾ ਦੇ ਵੀ ਕਿਵੇਂ ਕੰਮ ਕਰਾਉਣੇ ਹੁੰਦੇ ਨੇ। ਉੱਥੇ ਜਿਹੜਾ ਬੋਲਦਾ ਹੁੰਦਾ ਜ਼ਿਆਦੇ, ਉਹਦੇ ਕੰਮ ਕਦੇ ਨਹੀਂ ਰੁਕਦੇ। ਮੈਂ ਹੁਣ ਬੋਲਦਾ ਰਹਿੰਦਾ ਸੀ ਪਾਰਲੀਮੈਂਟ 'ਚ, ਖੁੱਲ੍ਹ ਕੇ ਬੋਲਦਾ ਰਹਿੰਦਾ ਸੀ, ਤੇ ਮੈਂ ਕੋਈ ਕੰਮ ਕਰਾਉਣ ਜਾਂਦਾ ਕਿਸੇ ਮੰਤਰੀ ਕੋਲੇ ਤਾਂ BJP ਵਾਲੇ ਬੈਠੇ ਹੁੰਦੇ ਸੀ ਉੱਥੇ, ਕਿਉਂਕਿ ਮੰਤਰੀ BJP ਦਾ ਹੁੰਦਾ ਸੀ। ਉਹ ਪਰਾਂ ਕਰਦਾ ਸੀ BJP ਵਾਲਿਆਂ ਨੂੰ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਮਾਨ ਸਾਹਿਬ ਆਪ ਆ ਗਿਆ ਇਹ ਜੀ, ਕਿਆ ਕੰਮ ਹੈ? ਮੈਂ ਕਿਹਾ ਸੀ ਆਹ ਕੰਮ ਹੈ। ਆਹ ਕੰਮ ਕਰਕੇ ਮੇਰੇ ਕੰਨ 'ਚ ਕਹਿੰਦੇ ਸੀ, ਲੋਕ ਸਭਾ ਮੇਂ ਥੋੜਾ ਮੇਰਾ ਖਿਆਲ ਰੱਖੀਏਗਾ। ਹਾਂ, ਮੈंने ਕਿਹਾ ਕੋਈ ਗੱਲ ਹੀ ਨਹੀਂ ਜੀ, ਮੇਰਾ ਚੁੱਪ ਹੋ ਕੇ ਕੰਮ ਹੁੰਦਾ, ਮੈਨੂੰ ਬੋਲਣ ਦੀ ਲੋੜ ਕੀ ਹੈ ਫਿਰ, ਠੀਕ ਹੈ ਨਾ? ਸੋ ਇਸ ਕਰਕੇ ਮੇਰੇ ਕੋਲੇ ਪਾਸਵਰਡ ਬਥੇਰੇ ਨੇ ਕਿ ਕੰਮ ਕਿਵੇਂ ਲੈਣਾ ਹੈ, ਕਿਹੜੀ ਵੀ ਮਰਜ਼ੀ ਪਾਰਟੀ ਦੀ ਸਰਕਾਰ ਹੋਵੇ, ਕੰਮ ਕਿਵੇਂ ਲੈਣਾ ਲੋਕ ਸਭਾ ਚੋਂ। ਲੋਕ ਸਭਾ ਦਾ ਮੈਂਬਰ ਚਾਹੇ ਤਾਂ ਉਹ ਕੰਮ ਰੋਕ ਨਹੀਂ ਸਕਦਾ, ਆਪਦੀ ਸਟੇਟ ਵਾਸਤੇ ਬਹੁਤ ਕੁਝ ਲੈ ਕੇ ਆ ਸਕਦਾ। ਸੋ ਆਹ ਬੇਨਤੀਆਂ ਕਰਨ ਵਾਸਤੇ ਆਇਆ ਮੈਂ। ਫਿਰ ਇਹੀ ਗੱਲ ਕਰਦਾ ਕਿ ਕੇਜਰੀਵਾਲ ਸਾਹਿਬ ਨੇ ਪਹਿਲਾਂ, ਅੱਜ ਤੋਂ ਲਗਭਗ ਦੋ ਸਾਲ ਪਹਿਲਾਂ, ਅੱਜ ਗਿਆਰਾਂ ਮਾਰਚ ਹੈ, ਕੱਲ ਦੇ ਦਿਨ ਰਿਜ਼ਲਟ ਆਏ ਸੀ, ਕੱਲ ਦੇ ਦਿਨ ਬਾਨਵੇਂ ਬਾਨਵੇਂ ਇਹੋ ਜਿਹੇ ਵਿਧਾਇਕ ਚੁਣੇ ਗਏ ਸੀ ਲੋਕਾਂ ਦੁਆਰਾ ਜਿਨ੍ਹਾਂ ਨੂੰ ਸੱਠ ਸੱਠ ਸੱਤਰ ਹਜ਼ਾਰ ਤੇ ਜਿਨ੍ਹਾਂ ਨੇ ਬੜੇ ਬੜੇ ਕਿਲੇ ਢਾਹੇ ਸੀ। ਕੱਲ ਦੇ ਦਿਨ, ਹਜੇ ਪੰਜ ਦਿਨ ਰਹਿੰਦੇ ਨੇ, ਸੋਲਾਂ ਤਰੀਕ ਨੂੰ ਸਹੁੰ ਚੁੱਕੀ ਸੀ। ਉਸ ਵੇਲੇ ਵੀ ਕੇਜਰੀਵਾਲ ਸਾਹਿਬ ਨੇ ਇਸੇ ਮੰਚ ਤੋਂ ਮੈਨੂੰ ਜ਼ਿੰਮੇਵਾਰੀ ਦਿੱਤੀ ਸੀ, ਮੇਰੇ ਤੇ ਯਕੀਨ ਕੀਤਾ ਸੀ। ਸੋ ਮੈਂ ਜੇ ਕਹਾਂ ਕਿ ਪਾਰਟੀ ਦਾ ਮੈਂ ਕੋਈ ਕੋਈ ਬਹੁਤਾ ਵੱਡਾ ਲੀਡਰ ਹਾਂ ਜਾਂ ਕੋਈ, ਮੈਂ ਕੁਝ ਨਹੀਂ, ਮੈਂ ਸਿਪਾਹੀ ਹਾਂ, ਮੈਂ ਪੰਜਾਬ ਪ੍ਰਤੀ ਵਫਾਦਾਰ ਹਾਂ, ਮੇਰੀ ਧੜਕ ਹਰ ਧੜਕਣ 'ਚ ਪੰਜਾਬ ਹੈ। ਜੇ ਕੋਈ ਵਿਸ਼ਵਾਸ ਮੇਰੇ ਤੇ ਕੀਤਾ ਜਾਂਦਾ, ਡਿਊਟੀ ਮੇਰੀ ਲਾਈ ਜਾਂਦੀ ਹੈ, ਮੈਂ ਉਹ ਤਨਦੇਹੀ ਨਾਲ ਨਿਭਾਉਣਾ। ਕੈਪਟਨ ਸਾਡੇ ਕੇਜਰੀਵਾਲ ਸਾਹਿਬ ਨੇ ਇਹ ਫੈਸਲਾ ਉਹਨਾਂ ਨੇ ਕਰਨਾ ਹੈ, ਕਿਹਨੇ ਕਿੰਨੇ ਨੰਬਰ ਤੇ ਬੈਟਿੰਗ ਕਰਨੀ ਹੈ, ਕਿਹਨੇ ਕਿੱਥੇ ਫੀਲਡਿੰਗ ਕਰਨੀ ਹੈ। ਸਾਡਾ ਮਕਸਦ ਹੈ ਮੈਚ ਜਿੱਤਿਆ ਜਾਵੇ ਔਰ ਮੈਨ ਆਫ the match ਸਾਡੇ ਕੇਜਰੀਵਾਲ ਰਹਿਣ ਤੇ ਅਸੀਂ ਮੈਚ ਜਿੱਤੀਏ, ਸੀਰੀਜ਼ ਵੀ ਜਿੱਤੀਏ, ਜੋ ਸਾਡੇ ਡਿਊਟੀ ਲਾਈ ਜਾਊਗੀ ਉਹ ਜਿੱਤੀਏ। ਸੋ ਮੈਂ ਤਾਂ ਜੇ ਕਈ ਜਨਮ ਲੱਗ ਸਕਦੇ ਨੇ ਜੇ ਮੈਂ ਇਹਨਾਂ ਦਾ ਸ਼ੁਕਰੀਆ ਕਰਾਂ ਕਿ ਜੋ ਜ਼ਿੰਮੇਵਾਰੀ ਮੇਰੇ ਵਰਗੇ ਨੂੰ ਦਿੱਤੀ, ਕਾਮ ਘਰਾਂ ਚ ਉੱਠੇ ਹੋਏ ਜਵਾਕ ਨੂੰ, ਤੇ ਅਸੀਂ ਨਿਭਾਈ ਮਿਲ ਕੇ, ਇੱਕ ਟੀਮ ਵਰਕ ਦੇ ਤੌਰ ਤੇ ਅਸੀਂ ਕੰਮ ਕਰਦੇ ਹਾਂ।